ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਕੰਮ ਕਾਰ ਚੱਲੀ ਜਾਂਦਾ ਜੀ ਆੜਾ ਆੜਾ ਬਣਾਉਣ ਦਾ, ਤੇ ਹੁਣ ਕੰਮ ਸ਼ੁਰੂ ਕਰਦੇ ਆਂ ਆਪਾਂ ਕਣਕ ਭਰਨ ਦਾ, ਖਾਦ ਖੂਦ ਪਾਉਣ ਦਾ। ਤੇ ਅੱਜ ਇੱਕ ਆਪਾਂ ਨੂੰ ਵਿਆਹ ਵੀ ਆ। ਹੁਣ ਸਿਆਲ ਦੇ ਵਿੱਚ ਰੋਜ਼ ਹੀ ਵਿਆਹ, ਕੋਈ ਨਾ ਕੋਈ ਵਿਆਹ ਆ ਜਾਂਦਾ, ਤੇ ਉੱਧਰ ਵੀ ਫਿਰ ਜਾਣਾ ਪੈਂਦਾ ਜ਼ਰੂਰੀ, ਜਿਹਦੇ ਵਲੌਗ ਥੋੜ੍ਹੇ ਜਿਹੇ ਘੱਟ ਬਣਦੇ ਆ। ਤੇ ਹੋਰ ਸਾਰੇ ਵੀਰ ਠੀਕ ਠਾਕ ਹੋਣ? ਅੰਦਰ ਆਪਣੇ ਭਾਊ ਹੋਣੀ ਅੱਜ ਪਾਉਣ ਦੇ ਤਾਰਾਂ। ਸਬਜ਼ੀ ਨੂੰ ਪਾਉਣ ਦੇ ਤਾਰਾਂ ਭਾਊ ਦਲੇਰ ਹੋਣੀ। ਇਹ ਸਾਡਾ ਭੰਗੜੇ ਵਾਲਾ ਵੀਰ, ਭੰਗੜਾ ਬੌਸ। ਪੂਰਾ ਪੂਰਾ ਛਾਪ ਆ ਭੰਗੜੇ 'ਚ। ਇਹਨੇ ਤਾਰਾਂ ਪਾ ਤੀਆਂ ਸਬਜ਼ੀ ਨੂੰ, ਕਿਉਂਕਿ ਰਾਤ ਨੂੰ ਮੱਝਾਂ ਖੁੱਲ੍ਹ ਜਾਂਦੀਆਂ, ਡੰਗਰ ਡੁੰਗਰ ਖੁੱਲ੍ਹ ਜਾਂਦੇ ਆ ਤੇ ਸਬਜ਼ੀ ਸਾਰੀ ਖਰਾਬ ਕਰ ਦਿੰਦੇ। ਇਸ ਕਰਕੇ ਉਹ ਤਾਰ ਪਾ ਤੀ ਸਾਰੇ। ਸਬਜ਼ੀ ਪੂਰੀ ਛਾਈ ਪਈ ਆ ਭਾਊ ਦਲੇਰ ਦੀ। ਕਿਉਂ ਭਾਊ ਦਲੇਰ? ਭਾਊ ਦਲੇਰ, ਤੇਰੀ ਵੀਡੀਓ ਬੜੀ ਚੱਲੀ ਤੇਰੀ। ਦੱਸਦਾ ਨਹੀਂ, ਭੰਗੜਾ ਕੰਮ ਤੇਰਾ ਬੜਾ ਚੱਲਿਆ ਤੇਰਾ।
ਹੈਂ?
ਬੜੇ ਲੋਕੀ ਤੇਰੇ ਫੈਨ ਹੋਏ ਭੰਗੜੇ ਦੇ।
ਹੈਂ?
ਕਹਿੰਦੇ ਬੜਾ ਭੰਗੜਾ ਵਧੀਆ ਪਾਉਂਦਾ।
ਜਵਾਕ ਕਰਨਾ ਏ। ਉਹ ਰਾਤੀਂ ਜਰਾ ਚੱਲ ਗਏ ਸੋ।
ਹਾਂ।
ਤੇ ਉਹ 3 ਵਜੇ ਗਏ ਰਾਤ।
ਕੌਣ?
ਹਾਂ, ਤੇਰੇ ਇੱਕ ਮੁੰਡਾ ਇਹਦਾ ਤਾਂ, ਇਹ ਤਾਂ ਹੀ ਆਪਣੇ ਦਾ।
ਬਸ ਤਿੰਨ ਵਾਧੂ ਸੀ।
ਮੈਂ ਕਿਹਾ ਇੱਥੇ ਖਰਾਬ ਹੀ ਹੋਈ ਨੀ ਤਾਰ, ਮੈਂ ਕਿਹਾ ਇੱਥੇ ਪਾ ਦਿੰਦੇ।
ਤੇਰੇ ਭੰਗੜਾ ਬੜਾ ਛਾਪ ਹੈ, ਕਹਿੰਦੇ ਬਹੁਤ ਚੋਰ ਹੈ। ਪੂਰਾ ਛਾ ਗਿਆ ਤੂੰ। ਗੰਢੇ ਵੇਖੋ, ਆਪਣੇ ਘਰ ਦੇ ਗੰਢੇ ਬਹੁਤ ਵਧੀਆ। ਸਬਜ਼ੀ ਜਿੰਨੀ ਸਾਰੀ ਘਰ ਦੀ ਆਪਾਂ ਵਰਤਦੇ ਆਂ, ਸਾਰੀ ਜਿੰਨੀ ਵੀ ਆ। ਉੱਧਰ ਆਪਣਾ ਮੋਦੀ ਲੱਗਾ ਟਰਾਲੀਆਂ ਸਾਫ਼ ਕਰ ਰਿਹਾ ਮੋਦੀ। ਹਾਂ, ਪਾਉਣੇ ਆਹੋ। ਭਾਊ ਦਲੇਰ, ਕਰਕੇ ਨਾ ਮੁੰਡੇ ਘੋੜੀ ਨੂੰ ਖਰਕਣਾ ਮਾਰਦੀ ਜਾਂਗਾ। ਘੋੜੀ ਨੂੰ ਖਰਕਣਾ ਮਾਰਨਾ ਜੀ। ਮੱਝਾਂ ਸਾਰੀਆਂ ਕੱਢਤੀਆਂ ਬਾਹਰ ਸ਼ੈੱਡ ਚੋਂ। ਹੁਣ ਇੱਥੇ ਸਫਾਈ ਸਫੂਈ ਹੋਣ ਦੀ ਅੰਦਰ ਸਾਰੀ। ਇੱਥੇ ਹੋਰ ਘੜੀ ਧੁੱਪ ਆ ਜਾਣੀ ਆ ਤੇ ਫਿਰ ਲੈਣਗੇ ਨਜ਼ਾਰੇ ਧੁੱਪੇ। ਆਪਣੀ ਰਾਣੀ ਸੁੰਦਰਾ ਬੱਗੀ ਆਪਣੀ। ਹਾਂ ਰਾਣੋ, ਰਾਣੀ ਸੁੰਦਰਾ ਆਪਣੀ।
ਹਾਂ, ਇਹ ਆਪਣੀ ਰਾਣੀ ਸੁੰਦਰਾ ਏ ਬੱਗੀ। ਖਰਕਣਾ ਮਾਰਦੇ, ਘੱਟਾ ਘੁੱਟਾ ਬਹੁਤ ਜ਼ਿਆਦਾ ਲੇਟਦੀ ਸਾਰਾ ਦਿਨ ਧੁੱਪੇ ਇੱਥੇ ਵਾੜੇ 'ਚ। ਇਹਨੂੰ ਹੁਣ ਖਰਕਣਾ ਖੁਰਕਣਾ ਮਾਰ ਕੇ ਇਸ ਨੂੰ ਨਵ੍ਹਾਉਣੇ ਅੱਜ ਕਿਤੇ। ਤੇ ਸ਼ਾਮ ਨੂੰ ਕਰਾਂਗੇ ਅੱਜ ਦੀ ਸਵਾਰੀ। ਤੇ ਆਪਾਂ ਤੁਹਾਨੂੰ ਇੱਕ ਅੱਜ ਜਾਂਦੇ ਵਿਆਹ, ਤੁਹਾਨੂੰ ਆਪਣਾ ਸ਼ਮਸ਼ੇਰ ਸਿੰਘ ਸ਼ੰਮੀ ਵੀਰ ਚੱਕ ਤੋਂ, ਉਹਦੇ ਅੱਜ ਭਰਾ ਦਾ ਵਿਆਹ ਵਾ ਤੇ ਉੱਧਰ ਵੀ ਜਾਣਾ ਪੈਣਾ ਆਪਾਂ ਨੂੰ। ਤੇ ਤੁਹਾਨੂੰ ਵਿਆਹ ਦੇ ਵੀ ਅੱਜ ਕਰਾਉਣੇ ਆ ਮੇਲ ਮਿਲਾਪੇ ਵਿਆਹ ਦੇ ਸਾਰਿਆਂ ਦੇ। ਚਲੋ ਅੱਜ ਹੁਣ ਪਾਉਣ ਲੱਗੇ ਖਾਦ। ਇਹਦਾ ਚਾਚਾ ਸਾਡਾ ਬੈਠਾ ਲਾ ਕੇ ਕਣਕ ਨੂੰ ਪਾਣੀ। ਚਾਚੇ ਨੇ ਲਾਇਆ ਕਣਕ ਨੂੰ ਪਾਣੀ ਤੇ ਸਾਡੇ ਅੱਜ। ਮੋਟਰ ਪਾਣੀ ਪੂਰੇ ਮਾਰਦੇ ਕਿੱਦਾਂ ਚ ਬੱਚੇ ਬਾਹਰ। ਹੈਂ? ਚਾਚੇ ਦੇ ਮੋਟਰ ਦਾ ਪਾਣੀ ਜ਼ਿਆਦਾ ਵੱਧ ਗਿਆ ਐਤਕੀਂ। ਚੱਲ ਚੱਲ ਮੋਦੀ, ਲਾ ਬੋਰੇ, ਲਾਓ ਬੋਰਾ ਉਤਾਰੋ, ਬੋਰਾ ਉਤਾਰੋ, ਜਲਦੀ ਪਾਈਏ ਖਾਦ। ਹਾਂ? ਪਾਉਣ ਲੱਗੇ ਅੱਜ ਖਾਦ ਖੂਹ ਵਾਲੀ ਸਾਈਡ ਤੇ। ਕਣਕ ਆਪਣੀ ਹੋ ਗਈ ਅੱਜ ਪੂਰੀ ਮਹੀਨੇ ਦੀ। ਅੱਜ ਮੈਂ, ਦਲੇਰ ਸਿੰਘ, ਮੋਦੀ, ਮਹਿੰਦਰ ਚਾਰੇ ਪਾਉਣ ਲੱਗੇ ਖਾਦ। ਖਾਣਾ ਵੀ ਪਾਉਣੀ ਪੈਣੀ ਅੱਜ। ਅਜੇ ਉਹ ਟਰੈਕਟਰ ਨੂੰ ਟਾਇਰ ਨਹੀਂ ਪਾਏ ਤੇ ਉਹ ਵੀ ਪਾਉਣੇ, ਟਾਇਰ ਵੀ ਪਾਉਣੇ ਆ। नीचे गेर दे, नीचे, नीचे गेर दे सभी बोरा। मुश्किल, इसको कुटना पड़ेगा, इसमें ढेला है। हाँ। ਆਹੋ, ਪਾਣੀ ਕਰਕੇ ਜ਼ਿਆਦਾ ਪਾਣੀ ਹੋ ਗਿਆ ਥੋੜਾ। ਆਹੋ, ਆਹੋ। ਲਓ ਵੀ ਮਿੱਤਰੋ, ਆਪਾਂ ਹੁਣ ਪਹੁੰਚ ਗਏ ਵਿਆਹ ਤੇ, ਮੈਂ ਤੇ ਵੱਡਾ ਬਾਪੂ। ਅੱਜ ਵੀ ਨੇ ਵਿਆਹ, ਹੈਂ? ਅੱਜ ਵਿਆਹ ਵੀ ਨੇ ਵਿਆਹ। ਸਾਰੇ ਕੰਮ ਕਾਰ ਕਰਕੇ ਖਾਦ ਖੂਦ ਪਾ ਕੇ ਹੁਣ
ਦੋ ਕੰਮ ਕਰਕੇ ਖਾਦ ਪਾ ਲਈ।
ਖਾਦ ਵੀ ਪਾ ਲਈ ਸਾਰੇ ਕੰਮ ਦੇ। ਹੁਣ ਵਿਆਹ ਵੀ ਵੇਖ ਜਾਣਾ ਆਪਾਂ। ਹਾਂ। ਹੁਣ ਤਿਆਰ ਸ਼ਿਆਰ ਹੋ ਕੇ ਵਿਆਹ ਵੀ ਵੇਖ ਚੱਲੇ ਆਂ ਤੇ ਖਾਦ ਵੀ ਪਾਏ ਆ। ਇਹ ਤੇ ਹੈ ਨਾ ਨਜ਼ਾਰਾ, ਕੰਮ ਕਾਰ ਵੀ ਕਰ ਲਿਆ। ਅੱਛਾ।
ਬਣਾ ਦੋ ਕਦੀ। ਹੁਣ ਵਿਆਹ ਵੇਖ ਕੇ ਆਪਾਂ ਪਹੁੰਚ ਗਏ ਘਰੇ। ਹੁਣ ਆਪਣੀ ਰਾਣੀ ਸੁੰਦਰਾ। ਹਾਂ ਪੁੱਤ, ਘੋੜੀ ਨੂੰ ਕਰਦੇ ਅੰਦਰ। ਹੁਣ ਡੰਗਰ ਵੱਛਾ ਚੋਂਦੇ ਆ। ਆਪਣਾ ਯਾਰ, ਆਪਣਾ ਰਾਜਵੀਰ ਆ, ਉਹ ਤੇ ਉੱਥੇ ਹਸਪਤਾਲ, ਤੁਹਾਨੂੰ ਪਤਾ ਜੇ, ਜਿਹੜਾ ਬੀਬੀ ਆ ਵਾ, ਉਹਦੇ ਕੋਲ ਹੁੰਦਾ ਵਾ। ਤੇ ਹੁਣ ਜਿਹੜਾ ਮਾਲ ਡੰਗਰ ਚੋਣ ਦੀ ਜ਼ਿੰਮੇਵਾਰੀ ਸਾਰੀ, ਉਹ ਮਾਲ ਡੰਗਰ ਚੋਈ ਜਾਂਦੇ ਨਾਲ ਨਾਲ ਸਾਰਾ। ਹਨੇਰਾ ਵਾਲਾ, ਲਾਈਟ ਨਹੀਂ ਆਉਂਦੀ?
ਮੈਂ ਚੋਣ ਲੱਗ ਪਿਆ, ਬੱਤੀ ਨਹੀਂ।
ਹਾਂ।
ਬੱਤੀ ਗਈ ਆ, ਮੈਂ ਚੋ ਲਈਆਂ ਡੰਗਰ।
ਘੋੜੀ ਬੰਨ੍ਹਣੀ ਅੰਦਰ ਫਿਰ।
ਹਾਂ, ਫੇਰ ਚੋਰਾਂ, ਮੈਂ ਚੋਰਾਂ ਤੇ ਘੋੜੀ ਕਿਹੜਾ ਬੰਨ੍ਹਣੀ?
ਹਾਂ।
ਤੂੰ ਗਏ ਨੀ
ਟਾਈਮ ਤੇ ਹੁੰਦੇ ਜੇ।
ਟਾਈਮ ਹੋ ਗਿਆ ਏ।
ਹਜੇ ਕਿੱਥੇ ਟਾਈਮ ਹੋ ਗਿਆ ਵਾ?
6 ਵਜੇ ਛੁੱਟੀ ਹੋਈ ਦੀ ਆ।
ਹਜੇ ਨਹੀਂ। ਚੱਲ ਚੱਲ ਮੋਦੀ ਚੱਲ। ਮੋਦੀ ਮਾਂ ਚੋਲੀ ਨਾ। ਘੋੜੀ ਚੰਗਾ ਅੰਦਰ ਕਰਨੀ ਬਾਅਦ ਚੋਂ ਘੋੜੀ ਆਪਣੀ। ਤਾਇਆ ਗਿਆ ਵਾ? ਤਾਇਆ ਗੇੜਾ ਮਾਰਨ ਗਿਆ? ਤੇ ਅੱਜ ਵਿਆਹ ਦਾ ਪ੍ਰੋਗਰਾਮ ਜਿਹੜਾ ਵੇਖਣ ਗਏ ਸੀ ਤੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਵੀਰ ਆਪਣੇ ਨੇ ਤੇ ਪੂਰਾ ਇੱਜ਼ਤ ਮਾਣ ਆਪਣਾ ਕੀਤਾ ਪੂਰਾ ਗਿਆ ਉੱਥੇ। ਪੂਰਾ ਵਧੀਆ ਮਿਲੇ, ਬੈਠੇ, ਗੱਲਾਂ ਬਾਤਾਂ ਕੀਤੀਆਂ ਤੇ ਇਲਾਕੇ ਦੇ ਮੋਹਤਬਰ ਬੰਦੇ ਸਾਰੇ ਉੱਥੇ ਪਹੁੰਚੇ, ਸਾਰਿਆਂ ਨੇ ਬਹਿ ਕੇ ਉੱਥੇ ਗੱਲਾਂ ਬਾਤਾਂ ਕੀਤੀਆਂ ਤੇ ਬੜਾ ਵਧੀਆ ਜਿਹੜਾ ਨਜ਼ਾਰਾ ਆਇਆ। ਇੱਕ ਬੰਦਿਆਂ ਵਿੱਚ ਬਹਿ ਕੇ ਗੱਲਾਂ ਬਾਤਾਂ, ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਉਹਨਾਂ ਤੋਂ ਕੁਛ ਸਿੱਖਣ ਨੂੰ ਮਿਲਿਆ ਤੇ ਬੜਾ ਵਧੀਆ ਸਾਰਿਆਂ ਨੇ ਆਪਾਂ ਨੂੰ ਸਮਝਾਇਆ, ਕੁਛ ਗੱਲਾਂ ਸਮਝਾਈਆਂ ਤੇ ਕੁਛ ਆਪਾਂ ਨੇ ਕੁਛ ਸਮਝਿਆ, ਹੈ ਨਾ, ਸਾਰਾ ਕੁਛ ਬਹੁਤ ਸੋਹਣਾ ਸਿਸਟਮ ਲੱਗਾ ਅੱਜ। ਤੇ ਹੁਣ ਆਪਣਾ ਖਾਦ ਅੱਜ ਬੰਦੇ ਆਪਣੇ ਪਾਉਂਦੇ ਰਹੇ ਮਗਰੋਂ ਮੇਰੇ। ਤੇ ਬਾਕੀ ਹੁਣ ਤੁਹਾਨੂੰ ਮਿਲਦੇ ਹਾਂ ਸਵੇਰੇ। ਅੱਜ ਦਾ ਵਲੌਗ ਆਪਣਾ ਇੱਥੇ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।